ਲੋਕ ਸਭਾ ਚੋਣਾਂ ਨਤੀਜਿਆਂ ਤੋਂ ਬਾਅਦ ਸਰਕਾਰ ਬਣਾਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਹਨ। ਇਸ ਚੋਣ ਨਤੀਜੇ ਵਿੱਚ ਕਿਸੇ ਵੀ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲਿਆ, ਪਰ ਭਾਜਪਾ ਦੀ ਅਗਵਾਈ ਵਾਲੇ ਐਨਡੀਏ ਕੋਲ ਸਰਕਾਰ ਬਣਾਉਣ ਲਈ ਜ਼ਰੂਰੀ ਸੀਟਾਂ ਹਨ। ਹਾਲਾਂਕਿ ਭਾਜਪਾ ਸਰਕਾਰ ਬਣਾਉਣ ਲਈ ਜੇਡੀਯੂ ਅਤੇ ਟੀਡੀਪੀ ਤੇ ਨਿਰਭਰ ਹੈ। ਦੂਜੇ ਪਾਸੇ ਕਾਂਗਰਸ ਦੀ ਅਗਵਾਈ ਵਾਲੇ ਇੰਡੀਆ ਗੱਠਜੋੜ ਦਾ ਵੀ ਜੋਸ਼ ਬੁਲੰਦ ਹੈ। ਭਾਵੇਂ ਇੰਡੀਆ ਗੱਠਜੋੜ ਹਜੇ ਵੀ ਪੂਰਨ ਬਹੁਮਤ ਤੋਂ ਬਹੁਤ ਦੂਰ ਹੈ, ਪਰ ਉਹਨਾਂ ਦਾ ਧੜਾ ਹਜੇ ਵੀ ਯਕੀਨੀ ਤੌਰ ਤੇ ਨਵੇਂ ਸਹਿਯੋਗੀਆਂ ਦੀ ਮਦਦ ਨਾਲ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਇਸ ਦੁਚਿੱਤੇ ਦਰਮਿਆਨ ਹੁਣ ਦਿੱਲੀ ਵਿੱਚ ਐਨਡੀਏ ਅਤੇ ਭਾਰਤ ਗੱਠਜੋੜ ਦੀ ਮੀਟਿੰਗ ਹੋਈ। ਮੋਦੀ ਕੈਬਨਿਟ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ ਅਤੇ ਭਾਜਪਾ ਦੀ ਨਵੀਂ ਸਰਕਾਰ ਬਣਨ ਦੀ ਤਿਆਰੀ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨਰਿੰਦਰ ਮੋਦੀ ਅੱਠ ਜੂਨ ਨੂੰ ਸਹੁੰ ਚੁੱਕ ਸਕਦੇ ਹਨ। ਦੱਸ ਦਈਏ ਕਿ ਐਨਡੀਏ ਦੇ ਹਲਕਿਆਂ ਨੇ ਇੱਕ ਵਾਰ ਫੇਰ ਸਰਬਸੰਮਤੀ ਨਾਲ ਪੀਐਮ ਮੋਦੀ ਨੂੰ ਆਪਣਾ ਨੇਤਾ ਚੁਣਿਆ ਹੈ। ਬੁੱਧਵਾਰ ਨੂੰ ਪ੍ਰਧਾਨ ਮੰਤਰੀ ਨਿਵਾਸ ਤੇ ਹੋਈ ਬੈਠਕ ਵਿੱਚ ਇਸ ਦਾ ਪ੍ਰਸਤਾਵ ਪਾਸ ਕੀਤਾ ਗਿਆ ਹੈ। ਇਸ ਪ੍ਰਸਤਾਵ ਤੇ ਇੱਕੀ ਨੇਤਾਵਾਂ ਨੇ ਦਸਤਖਤ ਕੀਤੇ ਹਨ। ਇਸ ਵਿੱਚ ਟੀਡੀਪੀ ਮੁਖੀ ਚੰਦਰਬਾਬੂ ਨਾਇਡੂ, ਜੇਡੀਯੂ ਮੁਖੀ ਨਿਤੀਸ਼ ਕੁਮਾਰ। ਮੰਨਿਆ ਜਾ ਰਿਹਾ ਹੈ ਕਿ ਐਨਡੀਏ ਜਲਦ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਕੈਬਨਿਟ ਵਿੱਚ ਜਲਦ ਵੱਡੇ ਪੱਧਰ ਤੇ ਫੇਰਬਦਲ ਹੋਣਾ ਤੈਅ ਮੰਨਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਵਿੱਚ ਪੰਜ ਕੈਬਨਿਟ ਮੰਤਰੀ, ਦੋ ਵਿਧਾਇਕਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ, ਪਰ ਇਹਨਾਂ ਵਿੱਚੋਂ ਸਿਰਫ ਸੰਗਰੂਰ ਲੋਕ ਸਭਾ ਹਲਕੇ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਹੀ ਜਿੱਤ ਦਰਜ ਕਰਵਾਉਣ ਵਿੱਚ ਕਾਮਯਾਬ ਰਹੇ। ਹਾਲਾਂਕਿ ਹਜੇ ਇਸ ਦਾ ਜਸ਼ਨ ਮਨਾਇਆ ਜਾ ਰਿਹਾ ਹੈ, ਇਸ ਲਈ ਕੈਬਨਿਟ ਵਿੱਚ ਫੇਰਬਦਲ ਕਦੋਂ ਹੋਵੇਗਾ, ਇਸ ਦਾ ਫੈਸਲਾ ਕੁਝ ਦਿਨਾਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਲੈ ਸਕਦੇ ਹਨ। ਸੂਤਰਾਂ ਅਨੁਸਾਰ ਇਸ ਵਾਰ ਹੋਣ ਵਾਲੀ ਕੈਬਨਿਟ ਵਿਸਥਾਰ ਵਿੱਚ ਕਈ ਦਿੱਗਜ ਆਗੂਆਂ ਨੂੰ ਬਾਹਰ ਦਾ ਰਾਹ ਦਿਖਾਇਆ ਜਾ ਸਕਦਾ ਹੈ, ਜਿਨ੍ਹਾਂ ਵਿੱਚ ਵਿਵਾਦਿਤ ਮੰਤਰੀਆਂ, ਬਿਹਤਰ ਪ੍ਰਦਰਸ਼ਨ ਨਾ ਕਰਨ ਵਾਲੇ ਮੰਤਰੀਆਂ ਨੂੰ ਵੀ ਰਡਾਰ ਤੇ ਰੱਖਿਆ ਗਿਆ ਹੈ। ਇਹ ਤੈਅ ਮੰਨਿਆ ਜਾ ਰਿਹਾ ਹੈ ਕਿ ਮੀਤ ਹੇਅਰ ਦੇ ਬਦਲੇ ਮਾਲਵੇ ਤੋਂ ਹੀ ਨਵੇਂ ਚਿਹਰਿਆਂ ਨੂੰ ਪਹਿਲ ਦੇ ਕੇ ਕੈਬਨਿਟ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਜਦਕਿ ਇਸ ਵਾਰ ਕੈਬਨਿਟ ਵਿੱਚ ਵਿਸਥਾਰ ਵਿੱਚ ਮਾਝੇ, ਮਾਲਵੇ ਤੇ ਦੁਆਬੇ ਦੇ ਖੇ ਤਿੰਨਾਂ ਖੇਤਰਾਂ ਦੀ ਹਿੱਸੇਦਾਰੀ ਤੇ ਵੀ ਖਾਸ ਧਿਆਨ ਦਿੱਤਾ ਜਾਵੇਗਾ, ਕਿਉਂਕਿ ਅੱਗੇ ਪੰਜ ਵਿਧਾਨ ਸਭਾ ਹਲਕਿਆਂ ਤੇ ਆਉਣ ਵਾਲੀਆਂ ਜਿਮਨੀ ਚੋਣਾਂ ਨੂੰ ਆਪ ਬਿਲਕੁਲ ਵੀ ਨਜ਼ਰ ਅੰਦਾਜ਼ ਕਰਨ ਦੇ ਮੂਡ ਵਿੱਚ ਨਹੀਂ ਹੈ। ਦੱਸ ਦਈਏ ਕਿ ਇਸ ਦੌਰਾਨ ਅੰਮ੍ਰਿਤਸਰ ਤੋਂ ਕਰਾਰੀ ਹਾਰ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਤੇਰਾਂ ਜ਼ੀਰੋ ਦਾ ਨਾਅਰਾ ਪ੍ਰਧਾਨ ਮੰਤਰੀ ਮੋਦੀ ਲਈ ਸੀ, ਉਹ ਇਸ ਵਿੱਚ ਕਾਮਯਾਬ ਹੋਏ ਹਨ। ਉਹਨਾਂ ਅੱਗੇ ਕਿਹਾ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਫਾਇਦਾ ਹੋਇਆ ਹੈ।
ਕਿਉਂ ਫੇਲ ਹੋ ਮੋਦੀ ਫੇਲ ਹੋਇਆ ਕਿ ਨਹੀਂ? ਮੋਦੀ ਫੇਲ ਹੋਇਆ ਕਿ ਨਹੀਂ? ਇਹ ਦੱਸੋ ਪਹਿਲਾਂ। ਮੋਦੀ ਦਾ ਚਿਰ ਚਾਰ ਸੌ ਪਾਰ ਗਏ।
ਕੇਂਦਰ ਨੂੰ ਕਿਵੇਂ ਵੇਖਦੇ ਹੋ ਕਿ ਅ, ਕਿੱਦਾਂ ਦੀ ਮਤਲਬ ਪਰਫਾਰਮੈਂਸ ਰਹੀ ਤੁਹਾਡੇ?
ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਮੋਦੀ ਦੀ ਆ।
ਪੰਜਾਬ ਦੇ ਕਈ ਹਿੱਸਿਆਂ ਵਿੱਚ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਨਾਲ ਬਾਰਿਸ਼ ਅਤੇ ਕਈ ਇਲਾਕਿਆਂ ਵਿੱਚ ਗੜੇਮਾਰੀ ਹੋਈ। ਪਟਿਆਲਾ, ਰਾਜਪੁਰਾ, ਮੋਹਾਲੀ ਦੇ ਕਈ ਹਿੱਸਿਆਂ ਵਿੱਚ ਬਾਰਿਸ਼ ਦੇਖਣ ਨੂੰ ਮਿਲੀ। ਦੱਸ ਦਈਏ ਕਿ ਪਿਛਲੇ ਦੋ ਦਿਨਾਂ ਵਿੱਚ ਪਾਰਾ ਮਾਮੂਲੀ ਹੇਠਾਂ ਆਇਆ ਹੈ ਤੇ ਅਗਲੇ ਦਿਨਾਂ ਵਿੱਚ ਬਾਰਿਸ਼ ਦੇ ਆਸਾਰ ਹਨ। ਇਸ ਨਾਲ ਤਾਪਮਾਨ ਹੋਰ ਹੇਠਾਂ ਆ ਜਾਵੇਗਾ। ਮੌਸਮ ਵਿਗਿਆਨੀਆਂ ਨੇ ਕਿਹਾ ਕਿ ਛੇ ਤੋਂ ਸੱਤ ਜੂਨ ਨੂੰ ਪੰਜਾਬ ਵਾਲੇ ਪਾਸੇ ਪੱਛਮੀ ਗੜਬੜੀ ਦਾ ਮਾਹੌਲ ਬਣ ਰਿਹਾ ਹੈ। ਇਸ ਦਾ ਅਸਰ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨ ਮੌਸਮ ਵਿੱਚ ਪੱਛਮੀ ਗੜਬੜੀ ਦੇ ਚੱਲਦਿਆਂ ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲਣ, ਟੁੱਟਵਾਂ ਮੀਂਹ ਪੈਣ ਦੀ ਪੇਸ਼ਨਗੋਈ ਕੀਤੀ ਹੈ। ਲੁਧਿਆਣਾ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦਾ ਹਾਰ ਤੋਂ ਬਾਅਦ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਮੰਨਿਆ। ਉਹਨਾਂ ਨੇ ਕਿਹਾ ਕਿ ਪੰਜ ਹਲਕਿਆਂ ਵਿੱਚ ਉਹਨਾਂ ਨੂੰ ਲੀਡ ਪ੍ਰਾਪਤ ਹੋਈ। ਉਹਨਾਂ ਨੇ ਭਾਜਪਾ ਵਰਕਰਾਂ ਦਾ ਧੰਨਵਾਦ ਕੀਤਾ ਤੇ ਵਰਕਰਾਂ ਦੇ ਨਾਲ ਖੜਨ ਦੀ ਗੱਲ ਕਹੀ। ਰਵਨੀਤ ਬਿੱਟੂ ਨੇ ਦੱਸਿਆ ਕਿ ਉਹਨਾਂ ਦੀ ਹਾਰ ਦਾ ਕਾਰਨ ਭਾਜਪਾ ਵਰਕਰਾਂ ਨੂੰ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਨ ਨਾ ਦੇਣਾ ਹੈ। ਉਹਨਾਂ ਆਖਿਆ ਕਿ ਆਉਣ ਵਾਲੀਆਂ ਕਾਰਪੋਰੇਸ਼ਨ ਵਿੱਚ ਚੋਣਾਂ ਵਿੱਚ ਵੱਡੀ ਜਿੱਤ ਪ੍ਰਾਪਤ ਕਰਕੇ ਭਾਜਪਾ ਆਪਣਾ ਮੇਅਰ ਬਣਾਵੇਗੀ। ਦੱਸ ਦਈਏ ਕਿ ਲੋਕ ਸਭਾ ਚੋਣ ਨਤੀਜਿਆਂ ਵਿੱਚ ਪੰਜਾਬ ਵਿੱਚ ਕਾਂਗਰਸ ਨੂੰ ਸੱਤ, ਆਮ ਆਦਮੀ ਪਾਰਟੀ ਨੂੰ ਤਿੰਨ, ਅਕਾਲੀ ਦਲ ਨੂੰ ਇੱਕ ਅਤੇ ਦੋ ਆਜ਼ਾਦ ਉਮੀਦਵਾਰ ਨੂੰ ਜਿੱਤ ਪ੍ਰਾਪਤ ਹੋਈ ਹੈ। ਉੱਥੇ ਹੀ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਵਿੱਚ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਕਰੀਬਨ ਤੇਈ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਉਹ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਡੇ ਖਾਸ ਤੌਰ ਤੇ ਲੁਧਿਆਣੇ ਸ਼ਹਿਰ ਦੇ ਵੋਟਰ, ਜਿਨ੍ਹਾਂ ਨੇ ਰਿਕਾਰਡ ਤੋੜ ਬੰਪਰ VOTING ਆ ਜਿਹੜੀ ਉਹ ਕੀਤੀ ਤੇ ਪੰਜ ਛੇ ਚੋਂ ਪੰਜ ਵਿਧਾਨ ਸਭਾ ਹਲਕੇ ਆ ਜਿਹੜੇ ਉਹ ਪੰਜਾਹ ਪੰਜਾਹ ਹਜ਼ਾਰ ਤੋਂ ਵੋਟ ਉੱਤੇ ਪਾਈ। ਇਸ ਕਰਕੇ ਇਹ ਕਲੀਅਰ ਮੈਂਡੇਟ ਆ ਸਾਰੇ ਸ਼ਹਿਰ ਦਾ ਵੀ ਉਹ ਬੀਜੇਪੀ ਨੂੰ, ਮੈਨੂੰ ਵੋਟ ਆ ਜਿਹੜੀ ਉਹਨਾਂ ਨੇ ਕੀਤੀ, ਡਿਵੈਲਪਮੈਂਟ ਨੂੰ ਵੋਟ ਕੀਤੀ। ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਰਿਜ਼ਲਟ ਦੀ, ਜਿੱਤ ਹਾਰ ਦੀ, ਉਹ ਸਿਰਫ ਜਿਹੜੇ ਲੋਕ ਉਹ ਕਾਮਯਾਬ ਹੋਏ ਆ। ਇਹ 'ਚ ਇਹ 'ਚ ਕੋਈ ਕਾਂਗਰਸ ਦੀ ਜਿੱਤ ਨਹੀਂ ਗੀ, ਇਹ 'ਚ ਕੋਈ ਵੀ ਕਿਸੇ ਪਾਰਟੀ ਹੋਰ ਦੀ ਜਿੱਤ ਨਹੀਂ ਗੀ। ਇਹ ਜਿੱਤ ਸਿਰਫ ਜਿਹੜੇ ਐਸੇ ਤੱਤ ਸੀ ਜਿਨ੍ਹਾਂ ਨੇ ਪਿੰਡੋਂ ਵੜਨੋਂ ਬੀਜੇਪੀ ਨੂੰ ਰੋਕਿਆ, ਪਿੰਡਾਂ 'ਚ ਸਾਨੂੰ ਕੰਪੇਨ ਕਰਨੋਂ ਰੋਕਿਆ। ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਨੇ ਉਹਦੇ ਕਰਕੇ ਜਿਹੜਾ ਨੁਕਸਾਨ ਬੀਜੇਪੀ ਨੂੰ ਹੋਇਆ, ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ। ਉਹ ਆਪਣੀਆਂ ਡਾਂਗਾਂ ਕਿਰਪਾਨਾਂ ਲੈ ਕੇ, ਉਹ ਹਰ ਤਰ੍ਹਾਂ ਦਾ ਅਸਲਾ ਲੈ ਕੇ, ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ, ਉਹ ਤਿੰਨ ਹਲਕਿਆਂ 'ਚ ਹੋਇਆ। ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਕੇ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ, ਪਰ ਸ਼ਹਿਰ ਵਾਲਿਆਂ ਨੂੰ ਮੈਂ ਬਿਲਕੁਲ ਫਿਕਰ ਨਾ ਕਰਿਓ ਹਰ ਚੀਜ਼, ਕਿਉਂਕਿ ਤੁਸੀਂ ਵੋਟ ਬੀਜੇਪੀ ਨੂੰ ਪਾਈ ਆ ਤੇ ਬੀਜੇਪੀ ਦੀ ਸਰਕਾਰ ਆ ਜਿਹੜੀ ਉਹ ਤੁਹਾਡੀ ਬਣ ਚੁੱਕੀ ਆ ਮੋਦੀ ਸਾਹਿਬ ਦੀ ਤੀਜੀ ਵਾਰ, ਤੇ ਤੁਹਾਡੇ ਹਰ ਹਰ ਜੋ ਏਜੰਡੇ 'ਚ ਦਿੱਤਾ ਸੀ ਵੀ ਅਸੀਂ ਡਿਵੈਲਪਮੈਂਟ ਕਰਾਂਗੇ, ਉਹ ਜ਼ਿੰਮੇਵਾਰੀ ਆ ਸਰਕਾਰ ਦੀ। ਉਹ ਠੀਕ ਆ, ਆਪੋਜੀਸ਼ਨ 'ਚ ਮੈਂ ਫੈਸਲਾ ਹੀ ਤਾਂ ਕੀਤਾ ਸੀ ਵੀ ਐਮਪੀ ਬੇਸ਼ੱਕ ਬਣਾ, ਆਪੋਜੀਸ਼ਨ 'ਚ ਬਹਿ ਕੇ ਐਮਪੀ ਨੇ ਕਰਨਾ ਕੀ ਹੁੰਦਾ, ਗੱਲ ਤਾਂ ਸਰਕਾਰ ਦੀ ਹੁੰਦੀ ਆ ਤੇ ਉਹ ਸਰਕਾਰ ਬੀਜੇਪੀ ਦੀ ਆ। ਤੁਸੀਂ ਸ਼ਹਿਰ ਵਾਲਿਆਂ ਨੇ ਸਹੀ ਫੈਸਲਾ ਕੀਤਾ ਤੇ ਉਹਨੂੰ ਨਿਭਾਉਂਦੇ ਹੋਏ ਹਰ ਚੀਜ਼ ਕਰਾਂਗੇ ਜੋ ਜੋ ਕਿਹਾ। ਉਦੋਂ ਬਾਅਦ ਬਿਲਕੁਲ ਤਕੜੇ ਹੋ ਜਾਓ। ਕੁਝ ਦੋ ਮਹੀਨਿਆਂ ਦੇ ਵਿੱਚ ਉਰੇ ਇਲੈਕਸ਼ਨ ਆ ਜਿਹੜੀ ਕਾਰਪੋਰੇਸ਼ਨ ਦੀ ਆਉਣ ਵਾਲੀ ਆ। ਜਿਸ ਤਰੀਕੇ ਨਾਲ ਆਪਾਂ ਕੱਲਾ ਕੱਲਾ ਬੂਥ, ਵਾਰਡ ਪੰਦਰਾਂ ਪੰਦਰਾਂ ਸੌ ਸੌ ਜਿੱਤੇ ਆ ਤੇ ਕਲੀਅਰ ਜਿਹੜਾ ਇਹ ਅਗਲੇ ਕਾਉਂਸਲਰ ਤੇ ਅਗਲਾ ਮੇਅਰ ਆ ਜਿਹੜਾ, ਉਹ ਸਾਡਾ ਲੁਧਿਆਣੇ 'ਚ ਬੀਜੇਪੀ ਦਾ ਬਣਨਾ। ਤੇ ਸਤਾਈ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ, ਇਸੇ ਕਰਕੇ ਬੀਜੇਪੀ 'ਚ ਆਏ ਸੀ। ਤੇ ਉਹ ਸੀਟਾਂ ਜਿਹੜੀਆਂ ਤਕਰੀਬਨ ਬਹੁਤ ਵੱਡਾ ਅਠਾਰਾਂ ਪਰਸੈਂਟ ਤੋਂ ਉੱਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਲਈ। ਤੇ ਇਸ ਕਰਕੇ ਤਕੜੇ ਹੋ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅੱਗੇ ਨਾਲੋਂ ਕਿਤੇ ਵੱਧ ਮਿਹਨਤ ਕਰਾਂਗੇ। ਬੀਜੇਪੀ ਦੇ ਜੋ ਵਰਕਰ ਨੇ, ਜੋ ਵੋਟਰ ਨੇ, ਜੋ ਸ਼ਹਿਰ ਦੇ ਨੇ, ਮੈਂ ਸਮਝਦਾ ਰਿਜ਼ਲਟ ਦਿੱਤਾ, ਉਹ ਮੈਂ ਉਹਨਾਂ ਨੂੰ ਸਲਾਮ ਕਰਦਾ, ਉਹਨਾਂ ਦੇ ਮੂਹਰੇ ਸਿਰ ਚੱਕ ਝੁਕਦਾ ਏ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, welcome ਕਰਦਾ। ਤੇ ਬਹੁਤ ਖੁਸ਼ੀ ਆ ਮੇਰੇ ਤੇ ਵੀ ਜਿੰਨੀ ਵੋਟ ਪਈ ਆ ਉਹ ਆਸ ਤੋਂ ਵੱਧ ਪਈ ਆ। ਸਿਰਫ ਬਿਲਕੁਲ ਨਿਮੋਸ਼ ਨਾ ਹੋਇਓ, ਇਹ ਪਿੰਡਾਂ ਵਾਲੇ ਨੂੰ ਰੋਕਿਆ ਗਿਆ। ਜੇ ਇੱਕ ਵੀ ਕੋਈ ਬੀਜੇਪੀ ਦਾ ਕਿਸੇ ਕੋਈ ਪ੍ਰੋਗਰਾਮ ਕਰਾਉਂਦਾ ਸੀ, ਉਹਨੂੰ ਇਕੱਠੇ ਹੋ ਕੇ ਆਮ ਆਦਮੀ ਵਾਲੇ, ਕਾਂਗਰਸ ਵਾਲੇ ਤੇ ਜਿਹੜੇ ਕਾਮਰੇਡ ਗੁੰਡੇ ਇਕੱਠੇ ਹੋਏ ਸੀ, ਉਹਨੂੰ ਕੁੱਟਮਾਰ ਕਰਦੇ ਸੀ, ਉਹਨੂੰ ਰਾਤ ਨੂੰ ਉਹਦੇ ਘਰੇ ਬੁਲਾ ਕੇ ਉਹਨੂੰ ਗਾਲੀ ਗਲੋਚ ਕਰਦੇ ਸੀ। ਪਰ ਜਨਾਬ ਫਾਇਦਾ ਕੀ ਹੋਇਆ? ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ? ਜਿਹੜਾ ਇਹੋ ਜਿਹੇ ਕੰਮ ਕਰੂਗਾ ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਹੋ। ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਾਣੋਂ ਰੋਕਿਆ। ਹੁਣ ਪੰਜ ਸਾਲ ਮੋਦੀ ਸਾਹਿਬ ਤਾਂ ਬਣ ਗਏ, ਬੀਜੇਪੀ ਤਾਂ ਬਣ ਗਈ ਸਰਕਾਰ। ਤੁਹਾਡਾ ਤੁਹਾਡਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ, ਮੈਨੂੰ ਇਹ ਦੱਸੋ? ਕੋਈ ਮਸਲਾ ਹੱਲ ਹੋਇਆ? ਮੈਂ ਪਹਿਲਾਂ ਕਹਿੰਦਾ ਸੀ ਵੀ ਸਰਕਾਰ ਤਾਂ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਦੇਣੀ ਆ, ਉਹੀ ਗੱਲ ਹੋਈ, ਉਹ ਬਣ ਗਈ। ਤੇ ਹੁਣ ਜਿਹੜੇ ਰੋਕਦੇ ਸੀ ਉਹ ਭਾਈ ਆਪਣੇ ਆਪ ਨੂੰ ਹੁਣ ਦੇਖਣ ਉਹ ਕਿੰਨੇ ਕਿਸ ਗੱਲ 'ਚ ਕਾਮਯਾਬ ਹੋਏ। ਹੁਣ ਜਿਹੜਾ ਵੀ ਪੈਸਾ ਏ ਉਹ ਚਾਹੇ ਪਿੰਡ ਹੋਏ, ਉਹ ਵੀ ਪੈਸਾ ਸੈਂਟਰ ਤੋਂ ਆਉਣਾ, ਪੰਜਾਬ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। ਫਿਰ ਤੁਸੀਂ ਕਹੋਗੇ ਹੁਣ ਮਨਰੇਗਾ ਦਾ ਪੈਸਾ ਲਿਆਓ ਜੀ, ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦਿਓ ਜੀ, ਹੁਣ ਕਣਕ ਦਿਓ ਜੀ। ਫਿਰ ਜਾਂ ਤਾਂ ਲਓ ਹੀ ਨਾ ਇੱਕ ਇੱਕ ਚੀਜ਼। ਹੁਣ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਹੋ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ, ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ, ਨਾ ਲਓ ਜਾਂ ਤਾਂ ਸਰ ਕੇ ਦੇਖ ਲਓ ਉਹ ਤੋਂ ਬਗੈਰ। ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ, ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਨਾ ਪਊਗਾ। ਤੇ ਇਸ ਕਰਕੇ ਹਜੇ ਵੀ ਬਹੁਤ ਵੱਡਾ ਟਾਈਮ ਆ ਅੱਗੇ। ਜੇ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਹੋ ਵਿਦੇਸ਼ਾਂ ਚੜ੍ਹਨੋਂ ਬਜਹਾਜ਼, ਜੇ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋ ਕੰਮ ਹੋਵੇ, ਪਿੰਡਾਂ 'ਚ ਗੱਲ ਹੋਵੇ, ਤਾਂ ਫਿਰ ਬੀਜੇਪੀ ਦੀ ਬਾਂਹ ਫੜਨੀ ਪੈਣੀ ਆ, ਬੀਜੇਪੀ ਦੀ ਸਪੋਰਟ ਕਰਨੀ ਪੈਣੀ ਆ। ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ, ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ। ਤੁਸੀਂ ਜਿਹੜੀ ਵੋਟ ਤਾਂ ਪਾਤੀ, ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ, ਆਮ ਆਦਮੀ ਨੇ ਤੁਹਾਡੇ ਨਾਲ ਕੀ ਕੀਤਾ ਹੋਇਆ। ਤੇ ਪਰ ਚਲੋ ਉਹ ਲੰਬੀਆਂ ਗੱਲਾਂ ਬਾਅਦ 'ਚ ਸਾਰੀਆਂ ਰਿਕਾਰਡਿੰਗਾਂ ਚੈਨਲਾਂ ਤੇ ਕਰਾਂਗੇ। ਪਰ ਅੱਜ ਮੈਂ ਫੇਰ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਬਹੁਤ ਬਹੁਤ ਸਾਰੇ ਮੇਰੇ ਸ਼ਹਿਰ ਵਾਲਿਆਂ ਨੂੰ, ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਜੋ ਜੋ ਏਮਸ ਦੀ ਗੱਲ ਕੀਤੀ, ਸਾਡੇ ਯੂਨੀਵਰਸਿਟੀਆਂ ਦੀ ਗੱਲ ਕੀਤੀ, ਮੈਡੀਕਲ ਕਾਲਜਾਂ ਦੀ ਗੱਲ ਕੀਤੀ, ਏਅਰਪੋਰਟ ਇੰਟਰਨੈਸ਼ਨਲ ਦੀ ਗੱਲ ਕੀਤੀ, ਉਹਦੇ ਲਈ ਕੱਲ ਤੋਂ ਹੀ ਜਿਹੜਾ ਉਹ ਸ਼ੁਰੂਆਤ ਆ ਜਿਹੜੀ ਹੋ ਜਾਣੀ ਆ। ਤੇ ਸਭ ਤੋਂ ਅਹਿਮ ਗੱਲ, ਸਭ ਤੋਂ ਅਹਿਮ ਜਿਹੜੇ ਮੇਰੇ ਦਿਲ ਦੇ ਵਿੱਚ ਵਸੇ ਹੋਏ ਆ, ਮੋਦੀ ਸਾਹਿਬ ਦੇ ਜਿਹੜੇ ਦਿਲ 'ਚ ਵਸੇ ਹੋਏ ਆ ਬੀਜੇਪੀ ਦੇ ਵਰਕਰ, ਬਿਲਕੁਲ ਫਿਕਰ ਨਾ ਕਰਿਓ ਬੀਜੇਪੀ ਦੇ ਵਰਕਰ, ਝੰਡਾ ਹੋਰ ਉੱਚਾ ਕਰੋ, ਬੀਜੇਪੀ ਦਾ ਝੰਡਾ, ਰਾਮ ਜੀ ਦਾ ਝੰਡਾ ਹੋਰ ਉੱਚਾ ਕਰਕੇ ਲਾਓ, ਕਿਉਂਕਿ ਬੀਜੇਪੀ ਸਰਕਾਰ ਦੇ ਵਿੱਚ ਤੁਹਾਡੀ ਸੁਣਵਾਈ ਹੋਣੀ ਆ। ਬਿਲਕੁਲ ਡਟ ਕੇ ਪੰਜ ਸਾਲ ਆ ਜਿਹੜੀ ਉਹ ਤੁਹਾਡੀ ਚੱਲਣੀ ਆ। ਇਸ ਕਰਕੇ ਝੰਡਾ ਚਾੜੋ ਉੱਤੇ ਤਕੜੇ ਹੋ ਕੇ। ਮੈਂ ਇਹੀ ਗੱਲ ਪਹਿਲਾਂ ਸਮਝਾਉਂਦਾ ਸੀ ਵੀ ਸਰਕਾਰ ਜਿਹੜੀ ਆ ਉਹ ਤਾਂ ਮੋਦੀ ਜੀ ਦੀ ਬਣਨੀ ਆ, ਬੀਜੇਪੀ ਦੀ ਬਣਨੀ ਆ, ਉਹ ਫੈਸਲਾ ਹੋ ਚੁੱਕਿਆ ਸੀ ਪਹਿਲਾਂ ਹੀ, ਪਰ ਹੁਣ ਤੁਹਾਡੀ ਤਾਕਤ ਮੋਦੀ ਜੀ ਦੀ ਤਾਕਤ ਆ। ਇਸ ਕਰਕੇ ਹਰ ਚੀਜ਼ ਜਿਹੜੀ ਕੱਲੀ ਕੱਲੀ ਤੁਹਾਡੇ ਨਾਲ ਵਾਅਦਾ ਕੀਤਾ ਉਹ ਪ੍ਰੋਜੈਕਟ ਮੋਦੀ ਜੀ ਤੋਂ ਲੈ ਕੇ ਆਵਾਂਗੇ, ਮੋਦੀ ਜੀ ਆਪ ਆਉਣਗੇ। ਤੇ ਸ਼ਹਿਰਾਂ ਵਾਲੇ ਉਹਨਾਂ ਦਾ ਮੈਂ ਰਿਣੀ ਆ, ਰਿਣੀ ਦਿਲ ਤੋਂ ਧੰਨਵਾਦੀ ਆ। ਇਸ ਕਰਕੇ ਆਪਣੇ ਖੁਸ਼ੀ ਨਾਲ ਜਿਹੜੇ ਉਹ ਝੰਡੇ ਜਿੱਤ ਜਿੱਦਣ ਪ੍ਰਾਈਮ ਮਿਨਿਸਟਰ ਮੋਦੀ ਜੀ ਸਹੁੰ ਚੱਕਣਗੇ, ਉਦਣ ਘਰ ਘਰ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਮਠਿਆਈ ਵੰਡੋ ਤੇ ਉਦਣ ਉੱਚਾ ਤੋਂ ਉੱਚਾ ਕਰਕੇ ਜਿਹੜਾ ਬੀਜੇਪੀ ਦਾ ਝੰਡਾ ਲਾਓ ਤੇ ਮਨ ਦੇ ਵਿੱਚ ਜਿਹੜੀਆਂ ਖੁਸ਼ੀਆਂ ਏ ਉਹ ਪੂਰੀਆਂ ਕਰਿਓ ਉਦਣ। ਧੰਨਵਾਦ, ਜੈ ਹਿੰਦ।
जो हमारे गठबंधन पार्टी के नेता लोग दो घंटे तक बैठकर आज के पॉलिटिकल सिचुएशन पे और आज की जो परिस्थिति है उस पर बहुत से सजेशन आए, चर्चा हो गई और ये निष्कर्ष आखिरी में ये निकला कि हम सब मिलके एक एक ही वॉइस में ये कहना चाहिए जो मैं आपको पढ़ के बताऊंगा। The constituents of India Bloc thank the people of India for the overwhelming support received by our alliance. The people's mandate has given befitting reply to the B J P and their politics of hate, corruption and deprivation.
This is a mandate in defense of the Constitution of India and against price rise, unemployment and crony capitalism, and also to save democracy. The India bloc will continue to fight against the fascist rule of the B J P led by Modi. We will take appropriate steps at the appropriate time to realize the people's desire not to be ruled by the B J P's government, and this is our decision, and we together definitely uh, whatever promises we have given to the people, that we will keep it up. And uh, just I want to tell this. Thank you very much.